ਆ ਜਾ ਪਹਿਲਾਂ ਉੱਧਰ ਚੱਲ। ਮੇਰਾ ਮਾਹੀ ਨੀ ਮੇਰੀ ਰੂਹ ਦਾ ਖਸਮ ਨਰਾਲਾ ਬਾਬਾ, ਏਕ ਰੂਪ ਅਨੇਕ ਸਰੂਪ, ਹਰੇਕ ਰੂਪ ਮੇ ਤੇਰਾ ਹੀ ਰੂਪ।
ਰੂਪ ਹਰੇਕ ਰੂਪ ਮੇ ਤੇਰਾ ਹੀ ਰੂਪ।
ਜੈ ਨਰਾਲੇ ਬਾਬੇ ਦੀ ਜੈ, ਪਾਪਾ ਸਵਾਮੀ
ਜੈ ਹੋ,
ਜੈ ਹੋ।
ਦੀ ਜੈ, ਟੋਪਾ ਸਵਾਮੀ ਦੀ
ਜੈ ਹੋ।
ਹੈ ਨਹੀਂ ਦਵਾਈ ਦਵਾਈ ਪਾ ਲੀਆਂ, ਗੋਲੀਆਂ ਗਾਲੀਆਂ ਲੈ ਜਾਂਦੀਆਂ ਦਰਦ ਦਰਦ ਦੀਆਂ, ਕਈ ਵਾਰ ਦਰਦ ਉੱਠ ਖੜਦਾ ਹੈ।
ਜਪਨਾ। ਬਾਮ ਜਹੀ ਲੈ ਲਈ ਆ, ਮੂਵ ਵੀ ਲੈ ਲੈ, ਬਾਮ ਵੀ ਲੈ ਲੈ।
ਮੂੰਹ ਮਾਮ ਲੈ ਜਾਂਦੀਆਂ।
ਮੈਂ ਕਿਹਾ ਜ਼ੁਕਾਮ ਜ਼ਕੂਮ ਕਈ ਵਾਰ ਸਿਆਲ ਮਹੀਨੇ ਹੋ ਜਾਂਦਾ।
ਆਹੋ, ਇੱਕ ਉਹ ਲੈ ਜਾਓ ਜਾਂਦੇ ਹੋਏ, ਗ- ਬੋਤਲਾਂ ਧਰ ਲਿਓ ਇਹਦੀਆਂ ਕੰਚ ਦੀਆਂ, ਤਾਂ ਗਰਮ ਪਾਣੀ ਕਰਕੇ ਕਈ ਵਾਰ ਠੰਡ ਵਾਲੀ ਲਿਸਣਾ ਪੈ ਜਾਂਦਾ ਸਰੀਰ।
ਨਮਸਕਾਰ ਕੋ ਸਾਰੇ ਮੂੰਹ ਨਾ ਲੱਗੋ।
ਉੱਥੇ ਤਾਂ ਸਾਰੇ ਸਾਰੀਆਂ ਚੀਜ਼ਾਂ ਹੈਗੀਆਂ ਨੇ ਚਾਚਾ, ਤੂੰ ਚਿੰਤਾ ਨਾ ਕਰ, ਸਾਰਾ ਕੁਝ ਉੱਥੇ ਤਾਂ।
ਆਏ ਤਾਂ ਮੈਨੂੰ ਪਤਾ ਖੈਰ ਉਹਨੂੰ ਕੋਈ ਪੰਗਾ ਤਾਂ ਕਿਹੜਾ ਲੋ ਐਡੇ ਵੱਡੇ ਬੰਦੇ ਨਾਲ, ਸਿਫਾਰਸ਼ ਤਾਂ ਹੋਊਗੀ ਉਹ ਬੰਦੇ ਦੀ ਐਡੀ ਵੱਡੀ।
ਟੇਕ ਕੁੜੇ ਟੇਕ।
ਹਾਂ, ਲਾਈਨ ਚ ਆਓ, ਲਾਈਨ ਚ ਉਧਰ ਲਾਈਨ ਚ ਆਓ, ਲਾਈਨ ਚ ਆਓ, ਨਮਸਕਾਰ ਕਰੋ ਸਾਰੇ।
ਨਾਲੇ ਉੱਥੇ ਇੰਨੇ ਇਕੱਠ 'ਚ ਕਿੱਥੇ ਠੰਡ ਲੱਗੂਗੀ?
ਆ ਕੋ- ਬੈ- ਇੱਕ ਮਿੰਟ ਨਛੱਤਰਾ, ਚਲੋ ਬਈ ਜਪਨਾਮ।
ਲੈ ਜਪਨਾ।
ਚਲੋ ਬੈਠੋ ਗੱਡੀ 'ਚ
ਇਹ ਉਹਨਾਂ ਅੱਖਾਂ ਲਾਲ ਜਗ੍ਹਾ ਤੋਂ ਲੱਗਦੀਆਂ ਨੇ ਦੀਆਂ
ਕੁੜੇ, ਬੈਠੋ।
ਨਸੀਲੀਆਂ ਅੱਖਾਂ ਨੇ, ਨਸੀਲੀਆਂ ਅੱਖਾਂ ਨੇ ਬਾਬੇ ਦੀਆਂ।
ਹੈ। ਅੱਛਾ,
ਚਲੋ ਬੈਠੋ ਗੱਡੀ 'ਚ,
ਕੁੜੇ
ਹਾਂ,
ਗੱਡੀ 'ਚ ਬੈਠੋ। ਚੱਲ ਕੁੜੇ ਕਾਟੋ,
ਕੱਪੜਾ ਬਈ ਫੜ ਫੜ
ਅੱਛਾ ਆ ਹੈ ਡਰਾਲਾ
ਚੱਲ ਚੱਲ ਜੱਸੀ,
ਕੋਈ ਨਾ, ਇਹਨਾਂ ਨੂੰ ਬੈਠਣ ਦੇ, ਆਪਾਂ ਤਾਂ ਮੰਗ ਆਪਾਂ ਤਾਂ ਡਾਲੇ ਤੇ ਬੈਠਾਂਗੇ
ਹੈ ਇਹਦਾ ਚੋਬਰ ਪਿਆ ਹੈ।
ਲੈ ਹੋਰ
ਚਾਚੀ।
ਚੱਲ ਕੁੜੇ
ਚੋਬਰ ਹੋਵੇ ਕਿਵੇਂ ਨਾ।
ਹੈ ਓਏ, ਜੇ
ਚੱਲ।
ਮਟਿਆਰਾ ਪੂਰਾ।
ਮੈਂ ਕਿਹਾ ਉੱਥੇ ਫਿਰ ਪੁਲਿਸ ਨੇ ਹਮਲਾ ਹਮਲਾ ਕਰਤਾ ਫੇਰ ਓਏ,
ਆਪਣਾ
ਹੂੰ
ਜਪਨਾ
ਜੇ ਇੱਕ ਪੁਲਿਸ ਨੇ ਹਮਲਾ ਹਮਲਾ ਕਰਤਾ, ਉਹ ਤਾਂ ਨਹੀਂ ਕਰਦੀ ਖੈਰ ਪਤਾ ਮੈਨੂੰ, ਇੰਨੀ ਜਨਤਾ
ਜੈਨ
ਹਬ
ਨਾਲ ਪੰਗਾ ਲੈਣਾ ਪੁਲਿਸ ਨੇ ਕਿਹੜਾ ਸੌਖੀ ਗੱਲ ਪਈ ਆ।
ਅਸੀਂ ਖਾਲੀ ਹੱਥ ਗਏ।
ਹਾਂ
ਨਛੱਤਰਾ ਟੇਕ ਮੱਥਾ।
ਹਾਂ, ਮੈਂ ਕੋਈ ਆਪਣੇ
ਚੱਲ ਚੰਗਾ ਬੱਬੂ ਦੇ ਪਾਪੇ,
ਬੰਬ ਬੰਬੂ ਤੋਂ ਤਾਂ ਹੱਡੀ
ਆ ਟੈਕਸੀ ਰੱਖ ਲੈ ਕੁੜੇ ਪਿੱਛੇ।
ਹੈ,
ਦੋ ਦੋ ਚਾਰ ਟਰੱਕ ਤਾਂ ਬੱਟੇ ਦੇ ਆਏ ਨੇ ਹਿਮਾਚਲ ਤੋਂ।
ਚੱਲ ਕੁੜੇ
ਅੱਛਾ,
ਹਾਂ, ਦੋ ਗੱਡੀਆਂ ਆ ਗਈਆਂ ਕੋਲੇ ਦੀਆਂ, ਰੇਲ ਗੱਡੀਆਂ ਵੱਡੀਆਂ ਭਰ ਕੇ।
ਹਾਂ
ਹਾਂ, ਬਾਕੀ ਹੋਰ ਲ- ਉਹ ਆ ਗਈਆਂ ਕੰਚ ਦੀਆਂ ਗੋਲੀਆਂ ਦਾ ਟਰੱਕ ਆ ਗਿਆ ਇੱਕ। ਅਸੀਂ ਅਬ ਹਰੇਕ ਬੂ- ਹਰੇਕ ਬੀਬੀ ਦੇ ਡੱਬੇ 'ਚ ਰੋਟੀ ਨਹੀਂ ਹੈਗੀ, ਬੱਟੇ ਨੇ ਜਾਂ ਪਰੋਗਾ ਫੂਕਣਾਂਗੇ, ਮੈਂ ਤੁਹਾਨੂੰ ਦੱਸਤੀ ਗੱਲ।
ਹੂੰ
ਆ ਜਾ ਨਛੱਤਰਾ ਸਾਰਾ
ਆ ਚੁੰਨੀ ਚੁੰਨੀ ਦੀ ਲੜ ਚ ਕੀ ਬੰਨ
ਚਲ
ਭੇਜਣਾ
ਰੱਖਿਆ ਓਏ?
ਚਲ ਮਾਰ ਬਾਤੂ।
ਚੁੰਨੀ ਲੜ ਮਿਰਚਾਂ ਨਹੀਂ ਆਈਆਂ, ਮਿਰਚਾਂ ਮਿਰਚਾਂ
ਹੈ ਲਾਲ ਮਿਰਚਾਂ
ਮਿਰਚਾਂ
ਹੋਰ ਅੱਖਾਂ 'ਚ ਪਾਉਣੀਆਂ ਪੁਲਿਸੀਆਂ ਦੇ, ਪੁਲਿਸ ਵਾਲਿਆਂ ਦੇ ਅੱਖਾਂ 'ਚ ਪਾਉਣੀਆਂ।
ਰਾਜਸਥਾਨ ਤੋਂ ਮਿਰਚ ਮੰਗਾਈ ਆ, ਜਿੰਨੀ ਰਾਜਸਥਾਨ ਤੋਂ ਮਿਰਚ ਤੀ ਸਾਰੀ ਇੱਥੇ ਮੰਗਾ ਲਈ।
ਦੇਖਾਂ ਹੈ ਚਾ।
ਮਿਰਚਾਂ ਨੇ। ਹਾਂ,
ਆ ਚਾਚਾ, ਇਹ ਚ ਵੀ ਨੇ, ਬੈਗ ਚ ਪਾਈਆਂ ਹੋਈਆਂ ਨੇ ਇੰਨੀਆਂ ਨੇ।
ਹਾਂ, ਇਹਨੂੰ ਕਾਹਨੂੰ ਖਾਈ ਜਾਂਦੀ ਹੋ?
ਚਲੋ ਮੈਂ ਤਾਂ ਮੈਂ ਇੱਕ ਬਸ ਆਪਣੇ ਪਿੰਡ ਦਾ ਨਾਂ ਚਮਕਾ ਦਿਓ ਚੰਗਾ ਅੱਜ।
ਚੱਲ ਆ ਜਾ ਨਛੱਤਰਾ, ਖੜ ਜਾ।
ਚਲ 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 ਚਲ।
ਅੱਜ ਤਾਂ ਸਾਰੇ ਪਤਾ ਲੱਗ ਜੂਗਾ ਵੀ ਛਾਜਲੀ ਵਾਲੇ ਸਭ ਤੋਂ ਅੱਗੇ ਨੇ।
ਹਾਂ ਬਾਤੂ ਤੂੰ।
ਆ ਤੂੰ ਤਾਂ ਬੰਦੀ ਚਾਰ ਕ ਲੱਗਦੇ ਹੋ ਮੈਨੂੰ।
ਡਾਲੇ ਤੇ ਬੈਠਣਾ ਸੀ, ਤੂੰ ਖੜ ਜਾ ਪਿੱਛੇ।
ਨਾ ਨਾ, ਹਰ- ਹਰੇਕ ਬਲਾਕ ਦੇ ਅਲੱਗ-ਅਲੱਗ ਟੈਂਪੂ ਦਿੱਤਾ ਹੋਇਆ ਆਪਾਂ ਨੇ, ਅਲੱਗ-ਅਲੱਗ ਟੈਂਪੂਆਂ 'ਚ ਜਾਣਾ ਸਾਰਿਆਂ ਨੇ, ਅਲੱਗ-ਅਲੱਗ ਯੂਨਿਟਾਂ ਵਾਲਿਆਂ ਨੇ ਜਾਣਾ।
ਚੱਲ ਬਈ ਕੁੜੀਏ, ਚੱਲ ਤੂੰ ਵੀ। ਹਾਂ ਆਹੋ, ਖੜ ਜਿਓ, ਬੈਠਿਓ ਨਾ ਹਜੇ, ਖੜ
ਅੱਛਾ
ਅੱਧੇ ਤਾਂ ਉਧਰ ਹੀ ਖੜੇ ਨੇ।
ਜਿਓ, ਨਾਰੇ ਲਾ ਦਿਓ।
ਅੱਛਾ ਭਾਈ
ਹਾਂਜੀ।
ਹਾਂ, ਕਾਣੀ ਜੁੰਟ ਆ ਰਹੀ ਹੈ, ਕਾਣੀ ਜੁੰਟ ਆ ਰਹੀ ਹੈ।
ਹੈ
ਮੇਰੀ ਗੱਲ ਸੁਣ ਲਓ, ਸਾਰੀਆਂ ਬੀਬੀਆਂ ਮੂਹਰੇ ਅੰਗਰੇਜ਼ਣੀਆਂ ਲੱਗਣਗੀਆਂ ਉੱਥੇ ਛੋਟੇ ਕੱਪੜੇ ਵਾਲੀਆਂ।
ਹਾਂ
ਜੇ ਕੋਈ ਛੋਟੇ ਪਰ ਕੋਈ ਛੋਟੇ ਮੂਹਰੇ ਗਿਆ ਫਿਰ ਮੈਥੋਂ ਮੂਹਰਾ ਕੁਛ ਨਹੀਂ।
ਨਾ ਨਾ, ਅਸੀਂ
ਆਪਣੀ ਆਪਣੀ ਜੁੰਟ ਆਪਣੀ ਜੁੰਟ ਦਾ ਕੋਈ ਕੋਈ ਅੰਗਰੇਜ਼ਣੀਆਂ ਨੇ ਛੋਟੇ ਕੱਪੜੇ ਵਾਲੀਆਂ
ਆਹਾ ਅਗਰੇ ਅੰਗਰੇਜ਼ ਆਉਣਗੇ।
ਹੋਰ ਜਹਾਜ਼ ਭਰ ਭਰ ਆਏ ਨੇ।
ਉੱਥੇ। ਪਹਿਲੀ
ਲੈ ਬੱਬੂ ਦੇ ਬਾਬੇ ਕਲਕੱਤੇ ਤੋਂ ਵੀ ਆ ਰਹੀਆਂ ਨੇ।
ਪੁਲਿਸ ਪੁਲਿਸ ਦਾ ਸਾਰੀ ਉਹਨਾਂ ਨੂੰ ਦੇਖ ਕੇ ਉੱਬਾ ਵੀ ਹੋ, ਛੋਟੇ ਕੱਪੜੇ ਪਾ ਕੇ ਆਈਆਂ ਨੇ।
ਅੰਨੀ ਹੋ ਜੂ ਅੰਨੀ।
ਹਾਂ ਹੋਰ ਗੋਰੀਆਂ
ਅੱਛਾ, ਉਹ ਖਰ ਮੈਨੂੰ ਲੱਗਦਾ ਵੀ ਜੱਜ ਨਹੀਂ ਤੁਹਾਡੇ ਖਿਲਾਫ ਜਾਂਦਾ, ਇੰਨੀ ਜਨਤਾ ਦੇਖ ਕੇ
ਲੈ
ਚਲੋ ਬਈ ਓਏ
ਹੈ ਸਿਫਾਰਸ਼ ਤਾਂ ਕਰੀ ਉਹ।
ਜ਼ਰੂਰਤ ਨਹੀਂ ਹੈਗੀ। ਜੈ ਨਰਾਲੇ ਬਾਬੇ ਦੀ।
ਉਂਦਾ।
ਨਿਰਾਲੇ ਬਾਬੇ ਦੀ, ਪਾਪਾ ਸਵਾਮੀ ਦੀ, ਟੋਪਾ ਸਵਾਮੀ ਦੀ। ਏਕ ਰੂਪ ਅਨੇਕ ਸਰੂਪ, ਹਰੇਕ ਰੂਪ ਮੈਂ ਤੇਰਾ ਰੂਪ।
ਇੱਕ
ਜਾਓ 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 ਮੇਰੇ ਸਾਲਿਓ, ਪੁਲਿਸ ਤੜਕੇ ਦੀ ਤੇਲ ਲਾਈ ਬੈਠੇ ਡਾਂਗਾਂ ਨੂੰ। ਮੈਂ ਤਾਂ ਕਹਣਾ ਹੇ ਰੱਬ ਸੱਚਿਆ, ਮੂਹਰੋਂ ਗਾਹਾਂ ਜੱਜ ਦਾ ਵੀ ਚਮਚਾ ਲੱਗਿਆ ਹੋਵੇ, ਸਾਰਿਆਂ ਨੂੰ ਮੇਰੇ ਸਾਲੋਂ ਅੰਦਰ ਧੱਕ ਦੇ। ਭੈਣ ਦੀ ਇਹ ਟੋਪਾ ਮਰਾਵੇ। ਦੇਖੀ ਉਹ ਰੜਾੜ ਪੈਂਦਾ ਇਹਨਾਂ ਦਾ, ਮਤਲਬ ਚੰਗਾ ਜਿਹਾ ਮਰੱਟੇ ਟੱਕਰ ਜੇ ਇਹਨਾਂ ਨੂੰ ਆਹ ਇਹਦੇ ਫੌਜ ਵਾਲੇ।
ਚਾਹ ਸ਼ੇਵਕ ਗਰਮ ਲੈ ਕੇ ਆਏ।
ਹੈ ਮਿੱਠਾ ਵੀ ਤੇਜ਼ ਆ।
ਹੁਣ ਬਣਵਾਈ ਆ ਬਾਬਾ ਤਾਜੀ ਏ।
ਲੈ ਸ਼ੇਵਕਾ, ਤੇਰਾ ਹੱਥ ਦੇਖ ਲਈਏ, ਉਰਾਂ ਹੋ ਜਾ ਮਾੜਾ ਜਿਹਾ।
ਕਾਹਨੂੰ ਚੱਕਰ ਚ ਪਾਏਗਾ ਤੂੰ, ਹੱਥਾਂ ਨੂੰ ਕੀ ਆ?
ਚੱਕਰ 'ਚ ਤਾਂ ਤੂੰ ਪਿਆ ਪਿਆ, ਹਲੇ ਆ ਜਾ, ਕੋਈ ਤੇਰਾ ਸ਼ਮਾਦਾਨ ਕਰ ਦਾਂਗੇ।
ਹੂੰ।
ਮਕਾਨ ਹੁਣੀ ਬਣਾਇਆ ਭਗਤਾ?
ਹਾਂ, ਹੁਣੀ ਬਣਾਇਆ ਬਾਬਾ।
ਗਲਤੀ ਹੋ ਗਈ।
ਹੂੰ।
ਵਾਸਤੂ ਸ਼ਾਸਤਰ ਨਾਲ ਨਹੀਂ ਬਣਾਇਆ।
ਕਿਵੇਂ?
ਉਹ ਪੰਤਾਲਾ ਜੀ ਵਿਚਾਲੇ ਹੁੰਦਾ, ਪੈਸਾ ਬਹੁਤ ਰੁਕਦਾ ਕਰੇ।
ਹੂੰ।
ਆਉਂਦੇ ਬਹੁਤ ਨੇ ਪੈਸੇ, ਪਰ ਜਾਂਦੇ ਵੀ ਪਾਣੀ ਵਾਂਗੂ ਨੇ।
ਹਾਂ।
ਕਾਹਤੋਂ ਜਾਂਦੇ ਨੇ? ਪਾਣੀ ਉੱਧਰ ਦੀ ਲੰਘ ਜਾਂਦਾ ਹੈ, ਕਲੇਸ਼ ਇੱਧਰ ਦੀ ਵੜ ਜਾਂਦਾ ਹੈ, ਆ ਕੇ ਘਰੇ ਕਲੇਸ਼ ਰਹਿੰਦਾ ਹੈ।
ਹੂੰ। ਹੋ ਜਾਂਦੀ ਆ ਬਾਬਾ ਕਿਤੇ ਨਾ ਕਿਤੇ ਮਾੜੀ।
ਹੋ ਜਾਂਦੀ ਹੈ ਨਾ,
ਹਾਂ।
ਮਨ ਨੂੰ ਸ਼ਾਂਤੀ ਨੀ।
ਝੂਠ ਨਹੀਂ ਬੋਲਦੇ, ਬੋਲ ਨਾ ਫਿਰ ਤੂੰ ਸੱਚ ਬੋਲੀ ਦਾ ਸੰਤਾਂ ਅੱਗੇ।
ਨਾ ਨਾ, ਹੋ ਜਾਂਦਾ। ਹੋ ਜਾਂਦਾ, ਹੋ ਜਾਂਦਾ ਇਹ ਤਾਂ।
ਇਹ ਪੰਤਾਲੇ ਨੂੰ ਢਾਹ ਕੇ ਤੂੰ ਇੱਧਰ ਲੈ ਆ।
ਉਹ ਨਹੀਂ ਬਾਬਾ, ਢਾਹ ਕਿੱਥੇ, ਲੋਨ ਲਾ ਕੇ ਤਾਂ ਘਰ ਪਾਇਆਗਾ ਹਜੇ। ਲੋਨ ਲਿਆ ਹਜੇ ਤਾਂ ਤਾਕੀਆਂ ਸਾਡੀਆਂ ਭਰਾਉਣ ਵਾਲੀਆਂ ਨੇ, ਤੂੰ ਢਾਉਣ ਦੀਆਂ ਗੱਲਾਂ ਕਰੀ ਜਾਂਦਾ। ਕਹੇ ਜਿਹੀਆਂ ਤੂੰ ਚਾਹ ਪੀ ਆਪਦਾ।
ਚੱਲ ਫਿਰ ਛੱਡ ਨੂੰ ਢਾਹ ਨਾ, ਇਹਦਾ ਸ਼ਮਾਦਾਨ ਕਰਾ ਲੈ। ਅਸੀਂ ਤੈਨੂੰ ਐ ਨਹੀਂ ਕਹਿੰਦੇ ਵੀ ਸਾਥੋਂ ਕਰਾ ਲੈ, ਬੜੇ ਹੋਰ ਬਾਬੇ ਹੋਣੇ ਉਹਨਾਂ ਕੋਲੇ ਜਾ ਆਇਆ, ਪਰ ਇਹਦਾ ਸ਼ਮਾਦਾਨ ਕਰਾ ਲੈ, ਨਹੀਂ ਜ਼ਿੰਦਗੀ 'ਚ ਤੰਗ ਪਰੇਸ਼ਾਨ ਰਹੇਗਾ।
ਕੋਈ ਨਹੀਂ। ਹੂੰ। ਠੀਕ ਹੈ।
ਹੁਣ ਹੈਗਾ ਵੀ ਐ ਤੰਗ,
ਉਹ ਤੰਗ ਤਾਂ ਚੱਲੀ ਜਾਂਦਾ ਬਾਬਾ ਬਸ ਕਾਹਨੂੰ।
ਇਹਦੇ ਮਨ ਨੂੰ ਸ਼ਾਂਤੀ ਵੀ ਨਹੀਂ।
ਕੱਲਾ ਕਹਿ ਮਹਿਸੂਸ ਕਰਦਾ, ਵਿਆਹ ਕਰਵਾ ਦਈਏ।
ਉਹ ਬਾਬਾ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ?
ਛਿਪ ਦੇਖਣੀਓ ਕਰਾਵਾਂ, ਚੜ੍ਹ ਦੇਖਣੀਓ ਕਰਾਵਾਂ, ਉਹ ਦੱਸ ਮੈਨੂੰ।
ਨਾ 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 ਬਾਬਾ, ਜੇ ਜੇ ਕੋਈ ਤੁਹਾਡਾ ਛਡਾਉਣ ਵਾਲਾ ਹੈਗਾ ਤੁਹਾਡੇ ਲਵੇ ਮੰਤਰ ਮੂੰਤਰ, ਮੈਨੂੰ ਤਾਂ ਉਹ ਦੱਸ।
ਸਾਰੇ ਹੱਲ ਕਰ ਦਾਂਗੇ, ਵਿਆਹ ਕਰਾ ਦਿੰਦੇ ਆ।
ਉਹ ਵਿਆਹ ਕਾਹਨੂੰ ਬਾਬਾ?
ਮੈਂ ਤੈਨੂੰ ਨਹੀਂ ਨਹੀਂ ਮੈਂ ਤੈਨੂੰ ਪਹਿਲੀ ਕਿਹਾ ਕਿ ਇਹ ਤੀਵੀਂ ਬਾਜ ਹੈ।
ਅ, ਹੌਲੀ ਬੋਲ, ਲਾਣੇਦਾਰ ਅੰਦਰ ਹੀ ਬੈਠਾ ਹੈ।
ਤੇਰਾ ਕਲੇਸ਼ ਵੀ ਹੋ ਗਿਆ ਤੀ ਜਨਾਨੀ ਨਾਲ।
ਹੋ ਗਿਆ ਦੀ ਬਾਬਾ,
ਜਾਣੀ ਜਾਣਾ ਬੋਲ ਫਿਰ ਉੱਚੀ ਬੋਲ ਮਾੜਾ ਜਿਹਾ, ਸ਼ੰਤਾਂ ਨਾਲ ਮਜ਼ਾਕ ਨਾ ਕਰੀ, ਮੈਂ ਤੈਨੂੰ ਦੱਸਾਂ।
ਹੋ ਗਿਆ ਦੀ। ਹੂੰ। ਨਾ ਨਾ, ਮਜ਼ਾਕ ਨਹੀਂ ਕਰਦਾ।
ਹਾਂ, ਇਹ ਫਿਰ ਕਿਵੇਂ ਪੈਂਦਾ ਛੁੱਟਿਆ
ਉਹ ਬਸ ਪੈਂਡਾ ਕਿੱਥੇ ਛੁੱਟਿਆ ਬਾਬਾ, ਚੱਲੀ ਜਾਂਦਾ ਗਾ।
ਚੱਲੀ ਜਾਂਦਾ।
ਜੇ ਹੈਗਾ ਕੋਈ ਮੰਤਰ ਸ਼ੰਤਰ ਮੈਨੂੰ ਦੇ ਬੋਝ ਕੇ। ਹੂੰ।
ਮਗਲੀ ਖਾਲੀ ਹੈ, ਤੇਰੇ ਵਰਗੇ ਸੇਵਕਾਂ ਦੇ ਦੁੱਖ ਇਹਦੇ ਵਿੱਚ ਪਾ ਕੇ ਲੈ ਕੇ ਜਾਂਦੇ, ਸਾਰੇ ਕਸ਼ਟ ਕੱਟਦੇ ਆ।
ਹੂੰ। ਹੂੰ।
ਤੇਰਾ ਜਨਾਨੀ ਵਾਲਾ ਕਸ਼ਟ ਵੀ ਕੱਟਦਾ,
ਕੀ ਬਾਬਾ ਕਿਵੇਂ ਕੱਟੇਗਾ ਤੂੰ?
ਇੱਕ ਐ ਕਰੀ, ਪਹਿਲਾਂ ਤਾਂ ਚਾਰ ਸਿਆਣੇ ਬੰਦੇ ਪਾ ਲੈ, ਉਹਦੇ ਵਿੱਚ ਕੀ ਲੋਟ ਆਉਂਦਾ ਕੰਮ ਤਾਂ ਠੀਕ ਹੈ।
ਠੀਕ ਹੈ। ਜੇ ਫੇਰ ਬਣਾ ਲੋਟ ਆਇਆ, ਬਥੇਰੇ ਬੰਦੇ ਪਾ ਕੇ ਦੇਖ ਲਏ।
ਪਿਆਰ ਨਾਲ ਸਮਝਾ ਕੇ ਦੇਖ ਲਈ,
ਉਹ ਬਥੇਰਾ ਸਮਝਾ ਲਈ ਬਾਬਾ, ਪਿਆਰ ਪਿਊਰ ਵਾਲੀਆਂ ਗੱਲਾਂ ਕਿੱਥੇ ਨੇ ਇਹਨਾਂ ਕੋਲੇ।
ਪੈਸੇ ਦਾ ਲਾਲਚ ਦੇ ਦੀ,
ਉਹ ਬਥੇਰੇ ਪੈਸੇ ਵਾਲੇ ਪਾਸੋਂ ਵੀ ਮੈਂ ਤਾਂ ਉਧਰੋਂ ਵੀ ਰਹਿ ਗਿਆ, ਬਥੇਰਾ ਲਾਲਚ ਦਿੱਤਾ।
ਇਹ ਆਪਾਂ ਨੂੰ ਇਹ ਕਰਨਾ ਪਊ ਹੱਲ।
ਕਰ ਬਾਬਾ ਹੱਲ।
ਤੈਨੂੰ ਇੱਕ ਮੰਤਰ ਦਿਆਂਗੇ, ਉਹ ਬੋਲਦੀ ਤੇਰਾ ਪੈਂਡਾ ਛੱਡ ਦੂ।
ਠੀਕ ਆ ਬਾਬਾ, ਠੀਕ ਹੈ। ਜੇ ਫੇਰ ਵੀ ਨਾ ਛੱਡਿਆ?
ਫਿਰ ਉਹਦੀ ਇੱਕ ਫੋਟੋ ਲੈ ਆਈ, ਵਸ਼ੀਕਰਨ ਕਰਕੇ ਦਿਉ, ਫਿਰ ਤੇਥੋਂ ਦੂਰ ਹੋ ਜੂ।
ਹੂੰ। ਜੇ ਜੇ ਫੇਰ ਵੀ ਨਾ ਛੱਡਿਆ, ਸਾਰੀ ਗੱਲ ਮੁਕਾ ਦੇ, ਜੇ ਜਮੀ ਨਾ ਛੱਡਿਆ ਪੈਂਡਾ ਫੇਰ?
ਫਿਰ ਤੂੰ ਐ ਕਰੀ, ਚੌਂਕ 'ਚ ਖੜਾ ਕੇ ਚਾਰ ਚਪੇੜਾਂ ਮਾਰੇ, ਫੇਰ ਤਾਂ ਛੱਡ ਦੂ।
ਹੂੰ। ਉਹ ਬਾਬਾ ਤੂੰ ਹੀ ਨਾ ਫਸਾ ਦੀ ਬਾਬਾ ਕਿਤੇ।
ਜੇ ਤੀਵੀਆਂ ਸਾਂਭਦੀਆਂ ਨਹੀਂ, ਟਿੰਡੀਆਂ ਨੂੰ ਪੰਗੇ ਲੈਂਦੇ ਹੁੰਦੇ।
ਉਹ ਬਾਬਾ ਤੂੰ ਆਪਦਾ ਚਾਹ ਪੀਣੀ, ਤੂੰ ਲੰਘਦਾ ਕਰ, ਚੱਲ ਆਪਦਾ ਚੱਲ ਚੱਲ, ਹੋਰ ਫਸਾਊਗਾ ਇਹ।
ਇਹ ਮਲੰਗ ਆ ਇਹਦਾ ਚੱਕਰ ਹੋਰ ਵੀ ਚੱਲ।
ਰਾਮ ਰਾਮ ਕਰ ਬਾਈ ਭੂਰਿਆ, ਉੱਥੇ ਤਾਂ ਇੰਨੀ ਪੁਲਿਸ ਲਾ ਰੱਖੀ ਐ, ਕੋਈ ਦਸ ਜ਼ਿਲ੍ਹਿਆਂ ਦੀ ਪੁਲਿਸ ਹੋਊਗੀ।
ਇਹ ਵੀ ਪੂਰੀ ਤਿਆਰੀ ਬਿਆਰੀ ਚ ਗਏ ਨੇ ਮੈਂਬਰਾ।
ਹੂੰ
ਇਹ ਤਾਂ ਮੈਨੂੰ ਦੱਸ ਕੇ ਗਿਆ ਨਛੱਤਰ ਚੱਕੀ ਵਾਲਾ, ਕਹਿੰਦਾ ਦੋ ਟਰੱਕ ਤਾਂ ਸਾਡੇ ਦੁਪੱਟਿਆਂ ਬੱਟੇ ਦੇ ਭਰੇ ਹੋਏ ਨੇ, ਕੰਚ ਦੀਆਂ ਗੋਲੀਆਂ ਜਿਹੜੇ ਜਵਾਕ ਖੇਡਦੇ ਨੇ, ਉਹ ਉਹ ਐ ਕਹਿੰਦਾ ਉਹ ਮੱਥੇ 'ਚ ਮਾਰਾਂਗੇ ਪੁਲਿਸ ਦੇ।
ਹੂੰ ਹੂੰ ਅੱਛਾ,
ਫਿਰ ਮਿਰਚਾਂ ਹਰੇਕ ਤੀਵੀਂ ਦੇ ਲੜਨਾ ਬੰਨੀਆਂ ਹੋਈਆਂ ਨੇ ਚੁੰਨੀ ਦੇ ਨਾਲ, ਟੀਫਨ ਲੈ ਗਏ ਨੇ ਬਹਾਨੇ ਨਾਲ ਵੀ ਰੋਟੀ ਲੈ, ਰੋਟੀ ਆ ਸਾਡੀ ਇਹ 'ਚ, ਉਹਦੇ ਵਿੱਚ ਪੈਟਰੋਲ ਪਾ ਕੇ ਲੈ ਕੇ ਗਏ ਨੇ ਤੇਜ਼ਾਬ ਤੇ ਪੈਟਰੋਲ ਵੀ ਪੁਲਿਸ ਤੇ ਸਿੱਟਾਂਗੇ।
ਪੁਲਿਸ ਦਾ ਕੀ ਕਰਨਗੇ? ਉਹਨਾਂ ਦੇ ਐਡੇ ਐਡੇ ਤਾਂ ਉਹ ਛੱਜ ਜੇ ਨੇਗੇ, ਡਾਂਗਾਂ ਤੇ ਲਾਇਆ ਹੋਇਆ ਤੇਲ, ਤੂੰ ਦੇਖੀ ਪੈਂਦੀਆਂ ਪਤੀੜਾ ਉੱਥੇ ਇਹਨਾਂ ਦੀਆਂ। ਨਾਲੇ ਉਹ ਜਿਹੜਾ ਆਪਣਾ ਜੱਜ ਤੀਗਾ, ਉਹ ਦਸ ਵਜੇ ਜਾਂ ਆਪਣਾ ਦਰਬਾਰ ਸਾਹਿਬ ਚੋਂ ਮੱਥਾ ਟੇਕ ਕੇ ਨਾ ਇੱਧਰ ਦੀ ਲੰਘ ਗਿਆ, ਉੱਥੇ ਰਾਜਸਥਾਨ ਚ ਪੇਸ਼ੀ ਪਊ ਅੱਜ ਇਹਨਾਂ ਦੀ, ਗੰਗਾ ਨਗਰ।
ਹੂੰ ਹੂੰ ਰਾਜਸਥਾਨ 'ਚ?
ਹਾਂ, ਇੱਥੇ ਨਹੀਂ ਪੈਂਦੀ, ਇੱਥੇ ਤਾਂ ਉਹ ਇੱਥੇ ਇੱਥੇ ਕੋਈ ਪੇਸ਼ੀ ਨਹੀਂ ਪੈਂਦੀ ਨਾ, ਇੱਥੇ ਇਹਨਾਂ ਨੂੰ ਪਤਾ ਤੀਗਾ, ਇੱਥੇ ਨਹੀਂ ਉਹ ਪਾਉਂਦੇ, ਉਹ ਤਾਂ ਉੱਥੇ ਸੁਣਾਊ ਸਜ਼ਾ ਅੱਜ।
ਇਹ ਤਾਂ ਕਹਿੰਦੇ ਇੱਥੇ ਪਊਗੀ, ਚੰਡੀਗੜ੍ਹ ਪੇਸੀ ਪਊਗੀ। ਨਹੀਂ ਫਿਰ ਇਹ ਨਰਾਲਾ, ਓਏ ਨਰਾਲਾ ਫਿਰ ਉਹਨੂੰ ਨਾਲ ਲੈ ਕੇ ਬਿਠਾ ਕੇ ਕਿਵੇਂ
ਨਰਾਲਾ ਚੱਕ ਲਿਆ ਉਹਨਾਂ ਨੇ ਨਾਲ ਲੈ ਕੇ ਨਰਾਲੇ ਨੂੰ ਉੱਥੇ ਗੰਗਾ ਨਗਰ।
ਨਰਾਲਾ ਗੰਗਾ ਨਾਲ ਰੋਕਿਆ ਇੱਥੇ ਰੱਖਾ।
ਹਾਂ, ਇੱਥੇ ਉੱਥੇ ਨਹੀਂ, ਇੱਥੇ ਉੱਥੇ ਕੁਝ ਨਹੀਂ ਬਣਦਾ ਹੈਗਾ।
ਅੱਛਾ ਬਾਈ,
ਹਾਂ, ਇੱਥੇ ਤਾਂ ਉਹੀ ਡਰਾਮਾ ਕਰਿਆ ਹੋਇਆ ਉਹਨਾਂ ਦਾ, ਇਹਨਾਂ ਨੂੰ ਇਹ ਜਾ ਕੇ ਇੱਥੇ ਬੈਠੇ ਰਹਿਣਗੇ ਬਸ।
ਹਾ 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 ਸਕੀਮੀ ਨਿਕਲਿਆ ਜੱਜ ਹੈ।
ਜੱਜ ਸਕੀਮੀ ਆ, ਗੁਰਸਿੱਖ ਹੈ ਜੱਜ, ਬਹੁਤ ਦਿਮਾਗ ਕੰਮ ਕਰਦਾ, ਐਡੇ ਐਡੀਆਂ ਕਿਤਾਬਾਂ ਪੜ੍ਹ ਕੇ ਬਣਦੇ ਨੇ ਜੱਜ ਬਾਈ, ਉਹ ਐਂ ਨਹੀਂ ਹੈਗਾ।
ਦੇਖ ਲੈ ਹੈ ਜੱਜ ਨੇ ਭਾਇਆ ਕੀ ਚੱਕਰ ਚ ਪਾਏ, ਇੱਧਰ ਲੋਕ ਇੱਧਰ ਤੁਰੇ ਫਿਰਦੇ ਨੇ, ਉਹ ਗੰਗਾ ਨਗਰ ਲੈ ਗਿਆ ਹੈ।
ਹਾਂ, ਇੱਧਰ ਫਿਰਦੇ ਨੇ, ਉਹ ਤਾਂ ਉੱਥੇ ਪਾਉਣਗੇ, ਉੱਥੇ ਸੁਣਾਉਣਗੇ, ਉੱਥੇ ਕਚਹਿਰੀ ਲਾਉਣਗੇ, ਸਜ਼ਾ ਮਿਲਾ ਤਾਂ ਬਚ ਜਾਣਗੇ ਤਿੰਨ ਸਾਢੇ ਤਿੰਨ ਤਾਂ ਉੱਥੇ ਤਾਂ।
ਕੈ ਵਜੇ ਸੁਣਾਉਣਗੇ ਸਜ਼ਾ?
ਇਹ ਤਾਂ ਪਹਿਲਾਂ ਹੀ।
ਅੱਛਾ, ਫਿਰ ਜਿਹੜੀ ਇਹ ਇਹ ਇੱਧਰ ਤੀਵੀਂ ਖਾਨਾ ਪਹੁੰਚਿਆ ਖੜਾ, ਜਨਤਾ ਪਹੁੰਚੀ ਖੜੀ ਹੈ ਚੰਡੀਗੜ੍ਹ।
ਹਾਂ ਹਾਂ, ਤੇਰੇ ਕੋਲੇ ਆ, ਦੇਖ ਲਈ ਤੂੰ। ਇੱਥੇ ਇੱਥੇ ਤਾਂ ਕੁਛ ਨਹੀਂ, ਇੱਧਰ ਤਾਂ ਨਾ ਚਿੜੀ ਵੀ ਨਹੀਂ ਫਰਕਣ ਦਿੰਦੇ, ਨਾ ਕਿਸੇ ਨੂੰ ਮੀਡੀਆ ਵਾਲੇ ਨੂੰ ਜਾਣ ਦੇਣ, ਨਾ ਕਿਸੇ ਬੰਦੇ ਨੂੰ, ਨਾ ਕਿਸੇ ਬੁੜੀ ਨੂੰ, ਕਿਸੇ ਨੂੰ ਨਹੀਂ ਜਾਣ ਦਿੰਦੀ ਪੁਲਿਸ। ਉਹ ਮਰੱਟੇ ਜੇ ਨੇਗੇ, ਕਾਲੇ ਕਾਲੇ ਜੇ, ਐਡੇ ਐਡੇ ਤਾਂ ਮੂੰਹ ਨੇ ਉਹਨਾਂ ਦੇ।
ਦੇਖੀ ਤੂੰ।
ਹਾਂ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤਾਂ ਅਰਦਾਸਾਂ ਤੜਕੇ ਦਾ ਕਰੀ ਜਾਂਦੀ, ਮੈਂ ਸਰਜੀਤ ਕੌਰ ਕਿਤੇ ਮੁੱਕਰ ਨਾ ਜਾਵੇ ਵੀ ਬਈ ਮੇਰੇ ਤਾਂ ਦਰਦ ਹੁੰਦਾ, ਮੇਰੇ ਤੋਂ ਜਾਇਆ ਨਹੀਂ ਜਾਂਦਾ।
ਹਾਂ, ਉੱਥੇ ਕੁਛ ਨਹੀਂ ਬਣਦਾ। ਹੂੰ। ਅੱਛਾ। ਹੂੰ।
ਮੈਂ ਤੜਕੇ ਦਾ ਪੰਪ ਦੇਈ ਜਾਂਦਾ, ਮੈਂ ਕਿਹਾ ਸਰਜੀਤ ਦਬੀ ਨਾ, ਮੈਂ ਕਿਹਾ ਤੇਰਾ ਇਤਿਹਾਸ ਕਦੇ ਨਾ ਅੱਜ ਤੇਰਾ ਨਾਂ ਇਤਿਹਾਸ 'ਚ ਲਿਖਿਆ ਜਾਊਗਾ ਵੀ ਤੂੰ ਮਗਰ ਗਈ ਹੈ ਨਾਲੇ ਬਾਬੇ ਦੇ।
ਅੱਛਾ,
ਮੈਂ ਤਾਂ ਖੇਰਾ ਫੁੱਲ ਪੰਪ ਦੇ ਕੇ ਤੋਰੀਆਂ ਨੇ। ਔਰ ਨੰਜੇ ਦੀ ਨੂੰਹ ਦੇਖ ਲੈ ਜਿਹੜੀ ਨਵੀਂ ਜੀ ਵਿਆਹੀ ਆਈ ਆ ਹੁਣ।
ਲਾਉਣਗੇ ਇਤਿਹਾਸ ਤਾਂ ਉਹ, ਦੇਖੀ ਤੂੰ। ਹੂੰ ਹੂੰ। ਹਾਂ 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 ਹਾਂ।
ਮੇਰੇ ਪੁੱਤ ਨੰਜਾ ਦੇਖ ਓਏ, ਨੰਜੇ ਦੇ ਘਰ ਵਾਲੀ ਦੋਨੇ ਤੜਕੇ ਉੱਠ ਕੇ ਗੁਰੂ ਘਰ ਜਾਂਦੇ ਨੇ।
ਗੁਰੂ ਘਰ ਜਾਂਦੇ ਨੇ, ਜਾਂਦੇ ਨੇ।
ਇਹ ਇਹਨੇ ਪੱਟ ਲਈ ਤੀਵੀਆਂ ਨੇ, ਨਵੀਂ ਨਮੀਲੀ ਬਹੂ ਜੀ।
ਹਾਂ।
ਹੂੰ ਉਹ ਤਾਂ ਮੂਹਰੇ ਤੁਰੀ ਫਿਰਦੀ ਐ।
ਅੱਛਾ, ਉਹ ਵੀ ਨਾਲ ਗਈ ਹੈ। ਅੱਛਾ ਜੀ, ਕਮਾਲ ਦੀ ਗੱਲ ਹੈ ਯਾਰ ਇਹ ਸਾਰੀ।
ਉਹ ਤਾਂ ਕਿ ਮੈਂ ਤਾਂ ਐ ਸੁਣਨ ਚ ਆਇਆ, ਕਹਿੰਦੇ ਐ ਕਹਿੰਦੇ ਨੇ ਅੰਗਰੇਜ਼ੀਆਂ ਵੀ ਛੋਟੇ ਕੱਪੜੇ ਪਾ ਕੇ ਆਉਣਗੀਆਂ।
ਹੂੰ। ਅੱਛਾ, ਦੇਣਗੇ ਤੇਲ ਫਿਰ ਸਾਰਿਆਂ ਨੂੰ ਇਹ।
ਹਾਂ ਵੀ ਵੀ ਪੁਲਿਸ ਪੁਲਿਸ ਅੰਨੀ ਹੋ ਜੂ ਦੇਖ ਕੇ ਇਹਨਾਂ ਨੂੰ।
ਹੂੰ।
ਹੁਣ ਸਾਡੇ ਲਈ ਕਿੱਥੇ ਅੰਨੇ ਹੁੰਦੇ ਨੇ ਭਾਵੇਂ ਲੇਲਾ ਬੱਲਰਾ ਤੇ ਸਾਡੇ ਪੁਲਿਸ ਚ ਕਿੰਨੇ ਬੰਦੇ ਨੇ ਭਲਾ, ਇਹਨੇ ਕਿ ਦੇਖਿਆ ਨਹੀਂ ਕਦੇ ਕੁਛ ਹੈ।
ਬਹੁਤ ਨੇ, ਬਹੁਤ ਨੇ, ਅੱਡ ਅੱਡੇ ਮੁੰਡੇ ਨੇ ਬਾਈ ਉਹ ਕੋਠੇ ਜਿਹੜੇ ਜਿਹੜੇ ਪੁਲਿਸ ਚ ਅੱਡ ਅੱਡੇ ਮੁੰਡੇ ਨੇ, ਅੱਡ ਅੱਡੀਆਂ ਡਾਂਗਾਂ ਨੇ ਲਵੇ।
ਹੋਰ ਹੋਰ ਆਈ ਦੀ ਲੱਗੀ ਆ ਆਪਣੇ ਦੋ ਤਾਂ ਆਪਣੇ, ਇੱਕ ਤਾਂ ਸ਼ਾਜਰੀ ਤੋਂ ਲੱਗੀ ਇਹਦੀ ਬਲਦੇਵ ਦੇ ਮੁੰਡੇ ਦੀ ਡਿਊਟੀ।
ਹਾਂ। ਹੂੰ। ਇਹ ਸਾਰਿਆਂ ਦੀ ਡਿਊਟੀ ਲਾਈ ਐ, ਬਾਹਰੋਂ ਵੀ ਬਹੁਤ ਹੈ, ਫੌਜ ਬਹੁਤ ਹੈ ਬਾਈ, ਸਾਰੀ ਪੁਲਿਸ ਹੈ।
ਮੈਂ ਤਾਂ ਮੈਂ ਤਾਂ ਕਹਿਣਾ ਭਾਈ ਜੱਜ ਅਫਸਰ ਜੱਜ ਕਿਤੇ ਇਹਨੂੰ ਜਿਹਦੇ ਥੱਲੇ ਕੰਮ ਕਰਦੇ ਨੇ ਪਤਾ ਨਹੀਂ ਇਹਨੂੰ ਭਾਈ ਮੁਲਾਜ਼ਮਾਂ ਨੂੰ ਚਮਚਾ ਚਮਚਾ ਲਵਾ ਦੇ ਵੀ ਲੱਲੇ ਠਾ ਦੋ ਮਾਰ ਮਾਰ ਕੇ ਇਹਨੂੰ।
ਹੂੰ। ਉਹ ਬਗੈਰ ਚਮਚਾ ਲਵਾਏ ਤੂੰ ਵਾਧੂ ਨੇ, ਉਹ ਵਾਧੂ ਐ। ਤੂੰ ਦੇਖੀ ਗਰਦ ਪੈਂਦੀ, ਫੋਟੋਆਂ ਦੇਖੀ ਤੂੰ ਮਗਰੋਂ ਆਉਂਦੀਆਂ ਵੀ ਕੀ ਬਣਦਾ ਹੈਗਾ, ਤੈਨੂੰ ਦਿਖਾਵਾਂ।
ਅੱਛਾ।